ਹੁਣ ਇਹ ਪੰਜ ਗੁਣ ਉਹਦੇ ਵਿੱਚ ਸਹਿਜਤਾ ਤਾਂ ਕਿਹਾ ਹੈ, ਬ੍ਰਹਮ ਗਿਆਨੀ ਕਾ ਇਹ ਗੁਨਾਓ, ਨਾਨਕ ਜਿਉ ਪਾਵਕ ਕਾ ਸਹਿਜ ਸੁਭਾਉ। ਇਹਦੇ ਉੱਤੇ ਥੋੜ੍ਹੀ ਜਿਹੀ ਵਿਚਾਰ 5 ਕੁ ਮਿੰਟ ਕਰ ਲਈਏ। ਵੇਖੋ, ਸਹਿਜ ਦਾ ਅਰਥ ਹੁੰਦਾ ਸੁੱਤੇ ਸਿੱਧ, ਜਿਹਨੂੰ ਅਸੀਂ ਕਰਦੇ ਨਹੀਂ, ਜੋ ਹੋ ਰਿਹਾ। ਬ੍ਰਹਮ ਗਿਆਨੀ ਦੀਆਂ ਕਿਰਿਆਵਾਂ ਉਹ ਕਰਦਾ ਨਹੀਂ, ਉਹਦੇ ਵਿੱਚੋਂ ਆਪੇ ਹੀ ਹੋ ਰਹੀਆਂ ਨੇ। ਬਸ ਇੱਥੋਂ ਪਤਾ ਲੱਗ ਜਾਏਗਾ ਵੀ ਇਹ sant ਹੈ ਕਿ ਨਹੀਂ। ਉਹ ਆਰਟੀਫਿਸ਼ਲ ਨਹੀਂ ਹੈ, ਉਹ ਬਣਾਉਟੀ ਨਹੀਂ ਹੈ, ਉਹ ਕੋਈ ਐਕਟਿੰਗ ਨਹੀਂ ਕਰ ਰਿਹਾ, ਉਹਦੇ ਵਿੱਚੋਂ ਉਵੇਂ ਹੀ ਹੋ ਰਿਹਾ। ਤੇ ਮਹਾਰਾਜ ਕਹਿੰਦੇ ਜਿਵੇਂ ਅੱਗ ਨੂੰ ਕੋਈ ਵੀ ਯਤਨ ਨਹੀਂ ਕਰਨਾ ਪੈਂਦਾ ਸੇਕ ਦੇਣ ਵਾਸਤੇ, ਅੱਗ ਜਿੱਥੇ ਹੁੰਦੀ ਹੈ ਉੱਥੇ ਸੇਕ ਆਪੇ ਹੀ ਹੁੰਦਾ। ਬ੍ਰਹਮ ਗਿਆਨੀ ਕਾ ਇਹ ਗੁਨਾਓ, ਨਾਨਕ ਜਿਉ ਪਾਵਕ ਕਾ ਸਹਿਜ ਸੁਭਾਉ। ਜਿਵੇਂ ਅੱਗ ਦਾ ਸੁਭਾਅ ਸਹਿਜ ਸੁਭਾਏ ਹੀ ਸੇਕ ਹੁੰਦਾ, ਜਿੱਥੇ ਅੱਗ ਹੋਵੇਗੀ ਉੱਥੇ ਸੇਕ ਨੇ ਆ ਜਾਣਾ ਹੈ। ਅੱਗ ਨੇ ਸੇਕ ਬਾਰੇ ਨਾ ਕਦੀ ਪੜ੍ਹਿਆ, ਨਾ ਕਦੀ ਸੁਣਿਆ, ਨਾ ਕਦੀ ਯਾਦ ਕੀਤਾ। ਬਸ ਅੱਗ ਹੈ ਤੇ ਸੇਕ ਹੈ, sant ਹੈ ਤੇ ਸਹਿਜਤਾ ਹੈ। ਸਹਿਜਤਾ ਮੈਨੇ ਪਰਮਾਤਮਾ ਅੰਦਰੋਂ ਪ੍ਰਗਟ ਹੋ ਗਿਆ। ਇੱਕ ਗੁਰੂ ਨਾਨਕ ਦੇਵ ਜੀ ਦਾ ਸ਼ਬਦ ਆਉਂਦਾ ਜਿਹਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਸਹਿਜ ਦੀ ਵਿਆਖਿਆ ਕਰਦੇ ਨੇ। ਸਹਿਜ ਮਿਲਿਆ ਸੋ ਪ੍ਰਵਾਨ, ਨਾ ਤਿਸ ਮਰਨ ਨਾ ਆਵਣ ਜਾਣ। ਸਹਿਜ ਦਾ ਮਤਲਬ ਹੁੰਦਾ ਹੈ ਆਪਣੇ ਅਸਲੀ ਸਰੂਪ ਵਿੱਚ ਚਲੇ ਜਾਣਾ। ਜਿਵੇਂ ਦਾ ਜੀਵਨ ਪਰਮਾਤਮਾ ਵਿੱਚੋਂ ਪ੍ਰਗਟ ਹੋਇਆ ਸੀ, ਜਿਹਦੇ ਵਿੱਚ ਕੋਈ ਮੈਲ ਨਹੀਂ ਸੀ, ਕੋਈ ਦਵੈਤ ਨਹੀਂ ਸੀ, ਜਿਵੇਂ ਚਸ਼ਮਾ ਪਹਾੜ ਦੇ ਵਿੱਚੋਂ ਫੁੱਟਿਆ ਹੋਵੇ, ਉਹਦੇ 'ਚ ਕੋਈ ਮਿੱਟੀ ਨਹੀਂ ਹੁੰਦੀ। ਆ ਤੁਸੀਂ ਤੁਰ ਕੇ ਆਏ ਹੋ, ਆ ਨਹਿਰ ਲੰਘਦੀ ਤੁਹਾਡੇ ਕੋਲੋਂ, ਨਹਿਰ ਦੇ ਵਿੱਚ ਨਾਲ ਮਿੱਟੀ ਘੁਲ ਕੇ ਕਿਉਂ ਆਉਂਦੀ ਹੈ? ਇਹ ਪਾਣੀ ਜਿੱਥੋਂ ਨਿਕਲਿਆ ਸੀ ਉੱਥੇ ਕੋਈ ਮਿੱਟੀ ਨਹੀਂ ਸੀ, ਨੀਲੇ ਰੰਗ ਦਾ ਨਿਕਲਦਾ। ਪਿੱਛੇ ਤੁਸੀਂ ਅਨੰਦਪੁਰ ਸਾਹਿਬ ਦੇ ਕੋਲ ਜਾ ਕੇ ਵੇਖ ਲਓ, ਉੱਥੇ ਕੋਈ ਮਿੱਟੀ ਨਹੀਂ, ਨਿਰਮਲ ਜਲ। ਜਿਹੜਾ ਸਾਡਾ ਸ਼ੁਰੂ ਵਾਲਾ ਸਰੂਪ ਹੈ ਨਾ, ਸ਼ੁੱਧ ਸਰੂਪ ਜਿਹੜਾ ਜੋਤ ਰੂਪ ਹੈ, ਉਹ ਬਿਲਕੁਲ ਸਾਫ਼ ਹੈ, ਪਰਮਾਤਮਾ ਵਰਗਾ ਹੀ। ਮਨੁੱਖ ਪਰਮਾਤਮਾ ਵਰਗਾ ਹੀ ਹੈ। ਬਸ ਉੱਥੇ ਜਾਣਾ, ਬੈਕ ਵਾਪਸੀ, ਪਿੱਛੇ ਨੂੰ ਜਾਣਾ, ਪਿੱਛੇ ਵਾਪਸ ਮੁੜਨਾ। ਆਪਾਂ ਦੂਰ ਨਿਕਲ ਆਏ, ਬੜੀ ਦੂਰ ਆ ਗਏ। ਜਿੱਥੋਂ ਜਿੱਥੋਂ ਲੰਘੇ ਆ, ਜਿਹੜੇ ਜਿਹੜੇ ਥਾਂ ਤੇ ਜਨਮ ਲਿਆ ਹੈ, ਜਿੱਥੋਂ ਜਿੱਥੋਂ ਆਏ ਆ, ਉੱਥੋਂ ਨਾਲੋਂ ਨਾਲ ਮਿੱਟੀ ਇਕੱਠੀ ਹੁੰਦੀ ਗਈ, ਮਿੱਟੀ ਇਕੱਠੀ ਹੁੰਦੀ ਗਈ, ਤੇ ਅੱਜ ਤੇ ਹੁਣ ਮਿੱਟੀ ਦੀ ਪੰਡ ਸਿਰ ਤੇ ਚੁੱਕੀ ਹੋਈ ਹੈ।
ਸਿੱਖੀ ਕੀ ਹੈ? ਸਿੱਖੀ ਵਾਪਸੀ ਹੈ। ਤੇ ਵਾਪਸੀ ਤਾਂ ਹੈ ਜੇ ਤਾਂ ਮਹਾਰਾਜ ਨੇ ਕਿਹਾ ਭੂਲੇ ਮਾਰਗ ਜਿਨ੍ਹਾਂ ਬਤਾਇਆ ਐਸਾ ਗੁਰ ਵਡਭਾਗੀ ਪਾਇਆ। ਗੁਰੂ ਨੇ ਕਿਹਾ ਵੀ ਤੂੰ ਜਿੱਧਰੋਂ ਆ ਰਿਹਾ ਉਧਰ ਨੂੰ ਵਾਪਸ ਮੁੜ, ਤੂੰ ਜਿੱਧਰ ਜਾ ਰਿਹਾ ਇੱਧਰ ਕੋਈ ਸੁੱਖ ਨਹੀਂ, ਬੜੇ ਗਏ ਨੇ ਇੱਧਰ, ਹੁਣ ਮੁੜਨਾ ਬੜਾ ਔਖਾ ਹੈ। ਇਹਨੂੰ ਹੁਕਮ ਮੰਨਣਾ ਕਹਿੰਦੇ ਨੇ, ਮੁੜਨਾ ਬਹੁਤ ਔਖਾ ਹੈ। ਇੱਕ ਬੰਦਾ ਵੈਸੇ ਵੀ ਜਾ ਰਿਹਾ ਹੋਵੇ ਨਾ, ਕਿਸੇ ਗਲਤ ਰਾਹ ਤੇ ਪੈ ਜਾਏ ਤੇ ਉਹਨੂੰ ਰਾਹ ਵਿੱਚ ਕੋਈ ਸਾਈਕਲ ਤੇ ਜਾਂਦਾ ਹੋਵੇ ਤੇ ਉਹਨੂੰ ਕਹੇ ਵੀ ਤੂੰ ਗਲਤ ਰਾਹ ਤੇ ਜਾ ਰਿਹਾ, ਉਹ ਮੁੜਦਾ ਜ਼ਰੂਰ ਹੈ ਪਰ ਥੋੜ੍ਹੀ ਜਿਹੀ ਅੱਗੇ ਜਾ ਕੇ ਮੁੜਦਾ, ਕਹਿੰਦਾ ਵੀ ਮੈਂ ਇਹਦੇ ਆਖੇ ਨਹੀਂ ਲੱਗਣਾ, ਮਤਲਬ ਮੈਂ ਆਪਣੇ ਆਪ ਮੁੜਨਾ ਹੈ। ਭੂਲੇ ਮਾਰਗ ਜਿਹਨੇ ਬਤਾਇਆ, ਗੁਰੂ ਨੇ ਸਾਨੂੰ ਦੱਸ ਦਿੱਤਾ ਬਈ ਸਿੱਖਾ ਤੂੰ ਜਿਹੜੇ ਪਾਸੇ ਨੂੰ ਦੌੜ ਲਾਈ ਹੋਈ ਹੈ ਇਹਦੇ ਵਿੱਚ ਈਰਖਾ, ਦਵੈਸ਼, ਦੌੜ ਭੱਜ, ਅਹੁਦਿਆਂ ਦੀ ਖੋਆ ਖਾਈ, ਵੱਡੇ ਬਣਨ ਦੀ ਲਾਲਸਾ, ਦੂਜੇ ਨੂੰ ਥੱਲੇ ਕਰਨ ਦੀ ਲਾਲਸਾ, ਸਾਰਾ ਦਿਨ ਨਿੰਦਿਆ ਚੁਗਲੀ, ਇਹ ਰਾਹ ਠੀਕ ਨਹੀਂ ਭਾਈ। ਤੂੰ ਅਰਦਾਸਾਂ ਸੁੱਖ ਦੀਆਂ ਕਰਾਈ ਜਾਂਦਾ ਤੇ ਬੀਜ ਤੂੰ ਦੁੱਖ ਵਾਲੇ ਬੀਜੀ ਜਾਂਦਾ। ਇਹ ਭਲਾ ਕਿਵੇਂ ਹੋ ਸਕਦਾ? ਜੇ sant ਇਹ dharna ਗਾਉਂਦੇ ਸੀ ਨਾ ਵੀ ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਮੰਗੈ, ਤੇ ਉਹ ਇਹ ਵੀ ਗਾਉਂਦੇ ਸੀ ਵੀ ਫਲ ਕੀਤਿਆਂ ਕਰਮਾਂ ਦੇ ਮਨਾ ਭੋਗਣਾ ਤੇ ਦੋਸ਼ ਦੇਣਾ waheguru ਨੂੰ, ਇਹ ਵੀ ਗਾਉਂਦੇ ਸੀ ਨਾ ਨਾਲ। ਵੇਖੋ ਆਪਾਂ ਸਾਬਤ ਸਿਧਾਂਤ ਕਹੀਏ ਸੰਗਤ ਨੂੰ, ਸੰਗਤ ਇੱਥੇ ਆਈ ਹੋਈ ਹੈ, ਇਹ ਜੋ ਗਿਆਨ ਜਾ ਰਿਹਾ ਹੈ ਇਹ ਬੜੀ ਵੱਡੀ ਜ਼ਿੰਮੇਵਾਰੀ ਵਾਲਾ ਗਿਆਨ ਹੈ, ਇਹਨੂੰ ਕੱਟ ਕੇ ਨਾ ਦਈਏ ਅੱਧਾ ਅੱਧਾ। ਗੁਰੂ ਸਾਹਿਬ ਕਹਿੰਦੇ ਵੀ ਜੇ ਤੂੰ ਪਾਸਾ ਨਾ ਮੋੜਿਆ, ਤੂੰ ਦੁਨੀਆ ਵੱਲ ਭੱਜ ਰਿਹਾ, ਤੂੰ ਸੰਸਾਰ ਵੱਲ ਜਾ ਰਿਹਾ, ਜੇ ਤੂੰ ਪਾਸਾ ਨਾ ਪਰਤਿਆ ਤੇ ਸੁੱਖ ਨਹੀਂ ਹੂੰ, ਫਿਰ ਸੁੱਖ ਤੈਨੂੰ ਆਪਣਾ ਰਾਹ ਬਦਲਣਾ ਪੈਣਾ। ਭੂਲੇ ਮਾਰਗ ਜਿਹਨੇ ਬਤਾਇਆ ਐਸਾ ਗੁਰ ਵਡਭਾਗੀ ਪਾਇਆ। ਜਿੱਥੋਂ ਝਰਨਾ ਨਿਕਲਦਾ ਹੈ, ਕਬੀਰ ਜੈਸੀ ਉਪਜੀ ਪੇੜ ਤੇ ਜੋ ਜੈਸੀ ਨਿਭੈ ਔਰ, ਹੀਰਾ ਕਿਸ ਕਾ ਬਾਪਰਾ ਪੁਜੈ ਨਾ ਲੱਖ ਕਰੋੜ। ਜਿਵੇਂ ਦਾ ਰੱਬ ਨੇ ਜੀਵ ਆਪਣੇ ਵਿੱਚੋਂ ਪੈਦਾ ਕੀਤਾ ਸੀ ਨਾ, ਨਿਰਮਲ ਸੀਤਲ ਸ਼ੁੱਧ ਪ੍ਰਾਣੀ, ਪਰਮਾਤਮਾ ਵਰਗਾ ਜੀਵ, ਉਹ ਬਣਨ ਦੀ ਕੋਸ਼ਿਸ਼ ਕਰ। ਇਹ ਤਾਂ ਬਣਨਾ ਵੀ ਤੂੰ ਇਹ ਪੰਜ ਗੁਣ ਅੰਦਰ ਧਾਰਨ ਕਰੇਗਾ। ਇਹ ਪੰਜ ਗੁਣ ਨੇ, ਪਹਿਲਾ ਗੁਣ ਹੈ ਸਾਧ ਸੰਗਤ ਜੀ ਨਿਰਲੇਪਤਾ, ਨਿਰਲੇਪ ਹੋਣਾ। ਨਾਮ ਅੰਦਰ ਨੂੰ ਨਿਰਲੇਪ ਕਰ ਦਿੰਦਾ ਹੈ। ਨਿਤਨੇਮ, ਬਾਣੀ, simran, ਸੰਗਤ, ਸੇਵਾ ਹੌਲੀ ਹੌਲੀ ਸਾਡੀ ਸੁਰਤੀ ਨੂੰ ਮੁਰਗਾਬੀ ਦੇ ਖੰਭ ਵਰਗਾ ਕਰ ਦਿੰਦੀ ਹੈ। ਜਿਵੇਂ ਮੁਰਗਾਬੀ ਦੇ ਖੰਭ ਦੇ ਉੱਤੇ ਪਾਣੀ ਪੈਂਦਾ ਪਰ ਅੰਦਰ ਨਹੀਂ ਜਾਂਦਾ, ਮੁਰਗਾਬੀ ਪਾਣੀ ਦੇ ਵਿੱਚ ਬੈਠੀ ਹੁੰਦੀ ਹੈ, ਉੱਥੋਂ ਆਪਣੀ ਮੱਛੀ ਵੀ ਫੜਦੀ ਹੈ, ਉਹਦਾ ਭੋਜਨ ਹੈ। ਪਰ ਜਦੋਂ ਉੱਡਦੀ ਹੈ, ਖੰਭ ਸੁੱਕੇ ਦੇ ਸੁੱਕੇ, ਉਹਦੇ ਖੰਭਾਂ ਵਿੱਚ ਕੀ ਗੁਣ ਹੈ? ਥਿੰਦੇ ਹੋ ਗਏ। ਮੁਰਗਾਬੀ ਦੇ ਖੰਭ ਜਿਹੜੇ ਨੇ ਐਵੇਂ ਦੇ ਬਣੇ ਹੁੰਦੇ ਵੀ ਪਾਣੀ ਨਾਲ ਭਿੱਜਦੇ ਨਹੀਂ। ਨਾਮ ਨੇ, ਬੰਦਗੀ ਨੇ, simran ਨੇ ਕੀ ਕਰਨਾ ਹੈ? ਇਹ ਸੁਰਤੀ ਦੁਨੀਆ ਵਿੱਚ ਰਹਿੰਦੀ ਹੈ ਸਾਰਾ ਦਿਨ ਮੁਰਗਾਬੀ ਵਾਂਗੂ। ਸੁਰਤੀ ਸੰਸਾਰ, ਪਰਿਵਾਰ, ਕਾਰੋਬਾਰ ਰਹਿਣਾ ਵੀ ਇਹਨੇ ਜ਼ਰੂਰੀ ਵੀ ਹੈ, ਰੱਬ ਨੇ ਭੇਜਿਆ ਤੇ ਫਿਰ ਰਹਿਣਾ ਹੀ ਹੈ। ਪਰ ਗੁਰੂ ਸਾਹਿਬ ਨੇ ਕਿਹਾ ਭਾਈ ਦੋਵੇਂ ਟਾਈਮ ਦਾ ਨਿਤਨੇਮ। ਜਦੋਂ ਸਿੱਖ ਸ਼ਾਮ ਨੂੰ Rara Sahib ਕਰਦਾ ਤੇ ਇਹਦੀ ਸੁਰਤੀ ਮੁਰਗਾਬੀ ਵਾਂਗੂ ਇਸ ਸੰਸਾਰ ਦੇ ਧੰਦਿਆਂ ਵਿੱਚੋਂ ਉਡਾਰੀ ਲਾ ਕੇ ਗੁਰੂ ਦੇ ਦੇਸ਼ ਨੂੰ ਉੱਡ ਜਾਂਦੀ ਹੈ। ਜਦੋਂ ਸਵੇਰੇ ਨਿਤਨੇਮ ਕਰਦਾ ਤੇ ਉਦੋਂ ਇਹਦੀ ਸੁਰਤੀ ਸੰਸਾਰ ਵਿੱਚੋਂ ਨਿਕਲ ਜਾਂਦੀ ਹੈ। ਇਹਨੂੰ ਕਹਿੰਦੇ ਨਿਰਲੇਪਤਾ। ਇਹ ਸੋਚਣ ਨਾਲ ਨਹੀਂ ਆਏਗੀ, ਇਹ ਨਾਮ ਨਾਲ ਆਉਣੀ ਹੈ। ਨਾਮ ਦਾ ਤੱਤ ਜਿਉਂ-ਜਿਉਂ ਅੰਦਰ ਜਾਏਗਾ, ਨਾਮ ਤੱਤ ਸਭ ਹੀ ਸਿਰ ਜਾਪੈ, ਬਿਨ ਨਾਵੈ ਦੁਖ ਕਾਲ ਸੰਤਾਪੈ। ਨਾਮ ਜਿਉਂ-ਜਿਉਂ ਆਪਾਂ ਜਪਾਂਗੇ, ਸ਼ਬਦ ਨੇ, gurbani ਨੇ ਆਪਣੀ ਤਸੀਰ ਅੰਦਰ ਸਾਡੀ ਸੁਰਤੀ ਤੇ ਪਾਉਣੀ ਸ਼ੁਰੂ ਕਰ ਦੇਣੀ ਹੈ ਤੇ ਹੌਲੀ-ਹੌਲੀ ਸੁਰਤੀ ਨਿਰਲੇਪ ਹੋ ਜਾਣੀ ਹੈ। ਫਿਰ ਇਹਦੇ ਅੰਦਰ ਕੋਈ ਜਾਂਦਾ ਹੀ ਨਹੀਂ ਸੰਸਾਰ ਦਾ। ਦੁੱਖ ਸੁੱਖ ਤੇ ਵੇਖੋ ਸੰਸਾਰ ਵਿੱਚ ਬਣੇ ਨੇ, ਆਉਂਦੇ ਨੇ, ਸਰੀਰ ਦੀ ਪਰਾ ਲੱਭਦਾ, ਪਰ ਜਿੱਥੇ ਨਿਰਲੇਪਤਾ ਆ ਗਈ, ਦੁੱਖ ਅੰਦਰ ਇੰਟਰ ਨਹੀਂ ਕਰਦਾ, ਆਉਂਦਾ ਉਹਦੇ ਤੇ ਵੀ ਹੈ, ਵਾਪਸ ਮੁੜ ਜਾਂਦਾ। ਜਿਹਦੇ ਕੋਲ ਨਾਮ ਨਹੀਂ ਉਹਦੇ ਅੰਦਰ ਤੁਰ ਜਾਂਦਾ ਦੁੱਖ। ਸੋ ਪਹਿਲਾ ਗੁਣ ਜਿਹੜਾ ਹੈ sant ਦਾ ਨਿਰਲੇਪਤਾ। ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮਹਿ ਕਮਲ, ਕਮਲ ਅਲੇਪ। ਕਮਲ ਦੇ ਤਾਂ ਉਦਾਹਰਨ ਦਿੱਤਾ ਵੀ ਕਮਲ ਦੀ ਜੜ ਹੁੰਦੀ ਹੈ ਚਿੱਕੜ ਵਿੱਚ, ਫੁੱਲ ਹੁੰਦਾ ਆਕਾਸ਼ ਵਿੱਚ। ਗੁਰੂ ਅਰਜਨ ਦੇਵ ਜੀ ਕਹਿੰਦੇ, ਸਿੱਖਾ ਤੇਰਾ ਸਰੀਰ ਹੋਵੇ ਸੰਸਾਰ ਦੇ ਚਿੱਕੜ ਵਿੱਚ, ਕੋਈ ਹਰਜ ਨਹੀਂ, ਕਿਉਂਕਿ ਇਹਨੇ ਕਮਲ ਨੇ ਖਿੜਨਾ ਚਿੱਕੜ ਨਾਲ ਹੀ ਹੈ, ਸਰੀਰ ਨੇ ਚਿੱਕੜ ਨਾਲ ਹੀ ਚੱਲਣਾ ਹੈ, ਸਰੀਰ ਮੈਲਾ ਹੀ ਹੈ, ਇਹਦੇ ਵਿੱਚ ਕਾਮ ਕ੍ਰੋਧ ਹੈ। ਪਰ ਇੱਕ ਗੱਲ ਯਾਦ ਰੱਖੀ, ਜੜ ਰਵੇ ਚਿੱਕੜ ਵਿੱਚ, ਕਿਤੇ ਫੁੱਲ ਨਾ ਚਿੱਕੜ ਵਿੱਚ ਤੁਰ ਜਾਏ, ਕਿਤੇ ਸੁਰਤੀ ਨਾ ਚਿੱਕੜ ਵਿੱਚ ਤੁਰ ਜਾਏ। ਸੁਰਤੀ ਰਵੇ ਆਕਾਸ਼ ਵਿੱਚ, ਸੁਰਤੀ ਰਵੇ ਜਪਜੀ ਸਾਹਿਬ ਵਿੱਚ, ਤੇ ਸਰੀਰ ਰਵੇ ਸੰਸਾਰ ਵਿੱਚ। ਸੰਸਾਰ ਫਿਰ ਪਾਪ ਨਹੀਂ ਹੈ, ਪਾਪ ਖਤਮ ਹੋ ਗਿਆ।
ਕਿਉਂਕਿ ਉਹਨੇ ਗੁਰੂ ਦੇ ਹੁਕਮ ਨੂੰ ਪਛਾਣ ਲਿਆ, ਇਸ ਕਰਕੇ ਉਹ ਨਿਰਲੇਪ ਹੋ ਗਿਆ। ਜੈਸੇ ਜਲ ਮੈਂ ਕਮਲ ਅਲੇਪ, ਬ੍ਰਹਮ ਗਿਆਨੀ ਸਦਾ ਨਿਰਦੋਖ, ਜੈਸੇ ਸੂਰ ਸਰਬ ਕੋ ਸੋਖ। ਹੁਣ ਸੂਰਜ ਚੜ੍ਹਿਆ, ਇਹ ਨਹੀਂ ਕਹਿੰਦਾ ਵੀ ਆਹ ਪਾਣੀ ਮੈਲਾ ਹੈ ਤੇ ਇਹਨੂੰ ਮੈਂ ਨਹੀਂ ਸੋਖਣਾ, ਤੇ ਆਹ ਚੰਗਾ ਤੇ ਇਹਨੂੰ ਸੋਖ ਲੈਣਾ। ਵੇਖੋ ਸਾਧੂ ਦਾ ਸੁਭਾਅ ਕਿਵੇਂ ਦਾ ਹੁੰਦਾ। ਸੂਰਜ ਇਹ ਨਹੀਂ ਕਹਿੰਦਾ ਵੀ ਇੱਥੇ ਕੂੜਾ ਪਿਆ ਹੈ ਤੇ ਇੱਥੇ ਮੈਂ ਧੁੱਪ ਨਹੀਂ ਪਾਉਣੀ, ਜਿੱਥੇ ਫੁੱਲ ਖਿੜੇ ਨੇ ਮੈਂ ਉੱਥੇ ਹੀ ਪਾਉਣੀ ਹੈ। ਆ ਜਿਹੜੇ ਮਹਾਂਪੁਰਸ਼ ਹੁੰਦੇ ਸਾਧੂ, ਉਹਨਾਂ ਦੇ ਆਲੇ ਦੁਆਲੇ ਦੋਵੇਂ ਤਰ੍ਹਾਂ ਦੇ ਬੰਦੇ ਹੁੰਦੇ ਨੇ। ਹੁਣ ਸਾਧੂ ਦਾ ਸੁਭਾਅ ਹੈ ਸਿੱਧਾ ਰੱਬ ਵਰਗਾ, ਕੋਈ ਮਾੜਾ ਵੀ ਆ ਗਿਆ, ਕਈ ਕਹਿੰਦੇ ਆ ਮਾੜਾ ਬੰਦਾ ਹੈ, ਇਹਨੂੰ ਗੁਰਦੁਆਰੇ ਨਾ ਆਉਣ ਦਿਓ, ਆ ਕੇ ਸਿੱਖਿਆ ਦਿੰਦੇ ਨੇ, ਇਹਨੂੰ ਨਾ ਨੇੜੇ ਲਾਇਆ ਜੇ, ਇਹ ਬੜਾ ਬੇਈਮਾਨ ਹੈ। ਵੀ ਦੱਸੋ, ਜੇ ਡਾਕਟਰ ਦੇ ਕੋਲ ਮਰੀਜ਼ ਨਾ ਆਇਆ ਤੇ ਤੰਦਰੁਸਤਾਂ ਨੇ ਆ ਕੇ ਕਰਨਾ ਕੀ ਹੈ? ਗੁਰੂ ਤੇ ਹੈ ਹੀ ਮਰੀਜ਼ਾਂ ਵਾਸਤੇ ਹੈ, ਗੁਰੂ ਤੇ ਹੈ ਹੀ ਮਾੜਿਆਂ ਵਾਸਤੇ ਹੈ। ਅਸੀਂ ਇੱਥੋਂ ਸਾਰਿਆਂ ਨੂੰ ਧੱਕਾ ਮਾਰਤਾ, ਮਾੜੇ ਬਾਹਰ ਕੱਢਤੇ ਸਾਰੇ। ਠੀਕ ਹੈ, ਕੁਝ ਰਹਿਤ ਮਰਿਆਦਾ ਹੈ, ਕੁਝ ਬੱਜਰ ਕੁਰਹਿਤਾਂ ਨੇ, ਪਰ ਇਹ ਨਹੀਂ ਕਿ ਇੱਥੇ ਚੰਗੇ ਚੰਗੇ ਬੰਦੇ ਸਾਰੇ ਇਕੱਠੇ ਹੋਣਗੇ। ਚੰਗੇ ਵੀ ਆਉਣ ਤੇ ਮਾੜੇ ਵੀ ਆਉਣ, ਇਹ ਐਸਾ ਘਰ ਹੈ। ਸੋ ਉਹ ਬਰਾਬਰ, ਸਾਧੂ ਨੂੰ ਨਹੀਂ ਫਰਕ ਪੈਂਦਾ ਕਿ ਕੌਣ ਚੰਗਾ ਹੈ ਤੇ ਕੌਣ ਮਾੜਾ ਹੈ, ਉਹ ਨਿਰਦੋਖ ਹੈ, ਸੂਰਜ ਵਰਗਾ ਹੈ। ਬ੍ਰਹਮ ਗਿਆਨੀ ਸਦਾ ਨਿਰਦੋਖ, ਜੈਸੇ ਸੂਰ ਸਰਬ ਕੋ ਸੋਖ। ਬ੍ਰਹਮ ਗਿਆਨੀ ਕੈ ਦ੍ਰਿਸ਼ਟ ਸਮਾਨ, ਜੈਸੇ ਰਾਜ ਰੰਕ ਕੋ ਲਾਗੈ ਤੁਲ ਪਵਾਨ। ਹੁਣ ਹਵਾ ਜਿਹੜੀ ਪਵਾਨ ਮੈਨੇ ਹਵਾ, ਹਵਾ ਵਰਗਾ ਸੁਭਾਅ ਹੈ। ਹਵਾ ਨੇ ਇਹ ਥੋੜ੍ਹੀ ਵੇਖਣਾ ਹੈ ਵੀ ਚਲੋ ਆਪਾਂ ਮੁੱਖ ਮੰਤਰੀ ਕੋਲ ਚੱਲਦੇ ਹਾਂ, ਆਪਾਂ ਪਿੰਡ ਦੇ ਦਿਹਾੜੀਦਾਰ ਕੋਲ ਨਹੀਂ ਜਾਣਾ। ਉਹਨੇ ਦਿਹਾੜੀਦਾਰ ਨੂੰ ਵੀ ਓਨੀ ਆਕਸੀਜਨ ਦੇਣੀ ਹੈ ਤੇ ਮੁੱਖ ਮੰਤਰੀ ਨੂੰ ਵੀ ਓਨੀ ਦੇਣੀ ਹੈ, ਬਰਾਬਰ। ਸਾਧੂ ਕਿਹਨੂੰ ਕਹਿੰਦੇ ਨੇ? ਫਰਕ ਨਹੀਂ ਕਰਦਾ, ਇੱਕੋ ਜਿਹਾ। ਹਾਂ, ਅੱਗੋਂ ਇਹ ਇੱਕ ਵੱਖਰਾ ਵਿਸ਼ਾ, ਮੈਂ ਵਿੱਚੋਂ ਨਿਕਲਣਾ ਨਹੀਂ ਚਾਹੁੰਦਾ ਕਿ ਪਾਤਰ ਹੈ ਕਿ ਨਹੀਂ ਬੰਦਾ, ਇਹ ਉਹਦੀ ਉਹ ਪਾਸਾ ਹੈ ਕਿ ਉਹ ਬੰਦਾ ਅਧਿਕਾਰੀ ਵੀ ਹੈ ਕਿ ਨਹੀਂ, ਉਹ ਕੁਝ ਚਾਹੁੰਦਾ ਵੀ ਹੈ ਕਿ ਨਹੀਂ, ਇਹ ਗੱਲ ਅਲੱਗ ਤੋਂ ਹੈ। ਬੜੇ ਬੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬੜੀਆਂ ਪ੍ਰਣਾਲੀਆਂ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਅਰਥਾਂ ਦੀਆਂ। ਗ੍ਰਾਹਕ ਵੀ ਹੈ ਕਿ ਨਹੀਂ, ਪਰ ਸਾਧੂ ਸਾਰਿਆਂ ਤੇ ਬਰਾਬਰ ਕਰਦਾ, ਮੀਂਹ ਸਾਰਿਆਂ ਤੇ ਬਰਾਬਰ ਪੈਂਦਾ। ਹੁਣ ਜੇ ਕੋਈ ਛਤਰੀ ਕਰ ਲੈ ਤੇ ਉਹ ਹੁਣ ਮੀਂਹ ਦਾ ਤੇ ਗੁਨਾਹ ਨਹੀਂ, ਉਹ ਮੀਂਹ ਦੇ ਅੱਗੇ ਨਹੀਂ ਆਇਆ। ਸੋ ਬਰਾਬਰਤਾ, ਸਮਾਨਤਾ, ਪਹਿਲਾ ਗੁਣ ਨਿਰਲੇਪਤਾ, ਦੂਸਰਾ ਹੈ ਸਾਧ ਸੰਗਤ ਜੀ ਨਿਰਦੋਖਤਾ, ਤੀਸਰਾ ਗੁਣ ਹੈ ਜਿਹੜਾ ਸਮਾਨਤਾ, ਤੇ ਚੌਥਾ ਗੁਣ ਹੈ ਧੀਰਜਤਾ, ਧਰਤੀ ਵਾਲੀ ਧੀਰਜ, ਬਹੁਤ ਵੱਡੀ ਧੀਰਜ। ਧੀਰਜ ਬਹੁਤ ਜ਼ਿਆਦਾ ਆ ਜਾਂਦੀ ਸਾਧੂ ਦੇ ਵਿੱਚ, ਕਿਉਂਕਿ ਉਹਦੇ ਕੋਲ ਸ਼ਕਤੀਆਂ ਜ਼ਿਆਦਾ ਆਉਣੀਆਂ ਨਾ।
ਹੁਣ ਜਿਹੜੀਆਂ ਸ਼ਕਤੀਆਂ ਆਉਣੀਆਂ ਨਾਮ ਦੇ ਨਾਲ, ਜੇ ਆਮ ਬੰਦਾ ਹੋਇਆ ਤੇ ਉਹਨੇ ਤੇ ਪਹਿਲਾਂ ਕਹਿਣਾ ਵੀ ਹੁਣ sant ਬਣ ਕੇ ਹੁਣ ਜਿਹਨੂੰ ਮਰਜ਼ੀ ਮਾਰ ਲਓ ਤੇ ਜਿਹਨੂੰ ਮਰਜ਼ੀ ਜਵਾ ਲਓ, ਤੇ ਉਹ ਤੇ ਸਭ ਤੋਂ ਪਹਿਲਾਂ ਆਪਣੇ ਪਿੰਡ ਜਾਏਗਾ ਵੀ ਆਹ ਬੰਦੇ ਇੰਨੇ ਬੜੇ ਮਾੜੇ ਨੇ ਤੇ ਇਹਨਾਂ ਨੂੰ ਪਹਿਲਾਂ ਮਾਰੀਏ, ਸਰਾਪ ਦੇ ਕੇ ਇਹਨਾਂ ਨੂੰ ਮਾਰ ਦਿਓ ਸਾਰਿਆਂ ਨੂੰ। ਐਵੇਂ ਦਾ sant ਨਹੀਂ ਹੁੰਦਾ। ਆਪ ਜੀ ਨੇ ਸਾਖੀ ਸੁਣੀ ਹੈ ਨਾ, ਕਲਗੀਧਰ ਪਾਤਸ਼ਾਹ ਦੇ ਕੋਲ ਇੱਕ ਸੰਨਿਆਸੀ ਆਇਆ ਸੀ, ਹੁਣ ਸਵਾਹ ਮਲੀ ਤੇ ਕਲਗੀਧਰ ਪਾਤਸ਼ਾਹ ਜੀ ਵੇਖ ਕੇ ਕਰਨਾ ਤਾਂ ਉਹਨਾਂ ਭਲਾ ਹੀ ਸੀ, ਕਹਿੰਦੇ ਜੀ ਆਓ ਸੰਨਿਆਸੀ ਜੀ, ਤੁਹਾਡਾ ਨਾਮ ਕੀ ਹੈ? ਕਹਿੰਦਾ ਜੀ ਸੀਤਲ ਦਾਸ। ਸੀਤਲ ਦਾਸ। ਥੋੜ੍ਹੇ ਚਿਰ ਬਾਅਦ ਮਹਾਰਾਜ ਨੇ ਚੋਜੀ ਪ੍ਰੀਤਮ ਨੇ ਫਿਰ ਪੁੱਛ ਲਿਆ 5 ਮਿੰਟਾਂ ਬਾਅਦ, ਸੰਨਿਆਸੀ ਜੀ ਨਾਮ ਕੀ ਹੈ ਤੁਹਾਡਾ? ਥੋੜ੍ਹੀ ਜਿਹੀ ਟਿਊਨ ਬਦਲ ਗਈ, ਕਹਿੰਦੇ ਸੀਤਲ ਦਾਸ। ਧੀਰਜ, ਧੀਰਜ ਕਿੰਨੀ ਕੁ ਹੈ? 10 ਮਿੰਟ ਲੰਘੇ, ਫਿਰ ਪੁੱਛਿਆ, ਕਹਿੰਦੇ ਜੀ ਨਾਂ ਭੁੱਲਦਾ ਤੁਹਾਡਾ, ਥੋੜ੍ਹਾ ਜਿਹਾ ਨਾਂ ਦੱਸ ਦਿਓ। ਕਹਿੰਦੇ 2 ਵਾਰੀ ਤਾਂ ਦੱਸ ਬੈਠਾ ਹੁਣ, ਸ਼ੀਤਲ ਦਾਸ ਮੇਰਾ ਨਾਂ ਹੈ, ਇਹ ਵੀ ਕੋਈ ਔਖੀ ਗੱਲ ਹੈ? ਤੁਸੀਂ ਤਾਂ ਐਡੇ ਮਹਾਨ ਹੋ, ਤੁਹਾਨੂੰ ਇਹ ਵੀ ਨਹੀਂ ਯਾਦ। ਥੋੜ੍ਹਾ ਟਾਈਮ ਲੰਘਿਆ ਤੇ ਮਹਾਰਾਜ ਨੇ ਚੌਥੀ ਵਾਰੀ ਫਿਰ ਪੁੱਛ ਲਿਆ ਵੀ ਸੰਨਿਆਸੀ ਜੀ ਨਾਮ ਤੁਹਾਡਾ ਭੁੱਲ ਗਿਆ ਤੇ ਨਾਂ ਦੱਸ ਦਿਓ। ਤੇ ਉਹ ਉੱਠ ਕੇ ਖਲੋ ਗਿਆ ਤੇ ਸਰੀਰ ਗੁੱਸੇ ਨਾਲ ਕੰਬਣ ਲੱਗ ਪਿਆ। ਕਹਿਣ ਲੱਗਾ ਤੁਸੀਂ ਬੇਇੱਜ਼ਤੀ ਕਰਦੇ ਹੋ ਮੇਰੀ ਸੱਦ ਕੇ, ਇਹ ਵਾਰ-ਵਾਰ ਕਿਉਂ ਨਾ ਪੁੱਛਦੇ? ਮਹਾਰਾਜ ਕਹਿੰਦੇ ਅੱਛਾ ਠੀਕ ਹੈ, ਪਤਾ ਲੱਗ ਗਿਆ, ਇਹ ਜਿਹੜੀ ਤੂੰ ਸਵਾਹ ਬਾਹਰ ਮਲੀ ਹੈ ਇਹ ਅੰਦਰ ਤੇਰੇ ਅੱਗ ਬਲਦੀ ਹੈ ਬਈ, ਸੀਤਲ ਦਾਸ ਤੂੰ ਐਵੇਂ ਹੀ ਨਾਂ ਧਰਾਇਆ ਹੋਇਆ। ਧੀਰਜ ਲਿਆਉਣੀ ਬ੍ਰਹਮ ਗਿਆਨੀ ਕੈ ਧੀਰਜ ਏਕ, ਜਿਉ ਬਸਦਾ ਕੋ ਖੋਦੈ ਕੋ ਚੰਦਨ ਲੇਪ। ਮਿੱਟੀ ਦੇ ਉੱਤੇ ਭਾਵੇਂ ਤੁਸੀਂ ਚੰਦਨ ਦਾ ਪੋਚਾ ਮਾਰ ਦਿਓ ਤੇ ਭਾਵੇਂ ਮਿੱਟੀ ਦੇ ਨੂੰ ਕਹੀ ਲੈ ਕੇ ਪੁੱਟ ਦਿਓ, ਕੋ ਖੋਦੈ, ਟੋਏ ਪੱਟ ਦਿਓ, ਵੱਟਾਂ ਪਾ ਦਿਓ, ਝੋਨਾ ਲਾ ਦਿਓ, ਮੱਕੀ ਬੀਜ ਦਿਓ, ਧਰਤੀ ਇੱਕੋ ਜਿਹੀ ਹੈ। ਮਾਤਾ ਧਰਤ ਮਹੱਤ, ਵੱਡੀ ਮਾਤਾ ਧੀਰਜ ਧਰਤੀ ਵਰਗਾ। ਇਹ ਤਾਂ ਬਾਬਾ ਫਰੀਦ ਜੀ ਨੇ ਵੀ ਕਿਹਾ ਹੈ ਵੀ ਜਿਹੜਾ ਸਾਧੂ ਹੈ ਨਾ, ਉਹਦੇ ਵਿੱਚ ਇੱਕ ਤਾਂ ਭ੍ਰਾਂਤੀ ਨਹੀਂ ਹੁੰਦੀ, ਭ੍ਰਾਂਤੀ ਨਹੀਂ ਹੁੰਦੀ। ਜਿਵੇਂ ਉਹ ਕਹਿੰਦੇ ਫਰੀਦਾ ਸਾਹਿਬ ਕੀ ਕਰ ਚਾਕਰੀ, ਦਿਲ ਦੀ ਲਾਹੇ ਭਰਾਂਦ, ਦਰਵੇਸ਼ਾਂ ਨੂੰ ਲੋੜੀਐ ਰੁੱਖਾਂ ਦੀ ਜਰਾਂਦ। ਆ ਰੁੱਖ ਵੇਖੋ ਬਾਹਰ ਖਲੋਤੇ, ਸਾਰਿਆਂ ਤੇ ਧੁੱਪ ਪੈ ਰਹੀ ਹੈ, ਉਹ ਨਹੀਂ ਕਹਿੰਦੇ ਭਾਈ ਸਾਡੇ ਤੇ ਥੋੜ੍ਹਾ ਜਿਹਾ ਸ਼ੈੱਡ ਹੀ ਪਾ ਦਿਓ, ਉਵੇਂ ਹੀ ਖਲੋਤੇ ਨੇ। ਅੱਜ ਧੁੱਪੇ ਵੀ ਖਲੋਤੇ ਨੇ, ਪੋਹ ਵਿੱਚ ਇਹਨਾਂ ਕੋਰੇ ਵਿੱਚ ਵੀ ਉਸ ਤਰ੍ਹਾਂ ਹੀ ਖੜੇ ਰਹਿਣਾ। ਸਾਧੂ ਦਾ ਮਤਲਬ ਕੀ ਹੈ?
ਧੀਰਜ ਉਹਦੇ ਵਿੱਚ ਬਹੁਤ ਜ਼ਿਆਦਾ ਹੈ। ਬਾਬਾ ਫਰੀਦ ਜੀ ਕਹਿੰਦੇ ਵੀ ਭਰਾਂਦ ਉਹਦੇ ਵਿੱਚ ਜਿਹੜਾ ਉਹ ਕੰਮ ਕਰ ਰਿਹਾ ਨਾ, ਹੁਣ ਵੇਖੋ ਵੈਸੇ ਤਾਂ ਇਹ ਵਿਰਲੇ ਹੀ ਹੁੰਦੇ ਨੇ ਗੁਰੂ ਦੀ ਕਿਰਪਾ ਨਾਲ ਜਿਹੜੇ ਸਿਰੇ ਤੇ ਪਹੁੰਚ ਜਾਣ, ਪਾਸ ਹੋ ਜਾਣ। ਇਹ ਵੀ ਮਹਾਰਾਜ ਨੇ ਬਣਾਉਣਾ ਨਾ। ਹੁਣ ਪਾਠ ਆਪਾਂ ਵੀ ਉਹੀ ਕਰਨੇ ਆ, ਉਹੀ ਬਾਬਾ ਬੁੱਢਾ ਸਾਹਿਬ ਜੀ ਕਰਦੇ ਸੀ ਜਪਜੀ ਸਾਹਿਬ, ਉਹੀ ਮਹਾਂਪੁਰਸ਼ ਕਰਦੇ ਰਹੇ ਨੇ। ਬਾਬਾ ਕਰਮ ਸਿੰਘ ਜੀ ਬੜੇ ਅਭਿਆਸੀ ਸਨ, ਮੈਂ ਸੁਣਿਆ ਕਈ ਗੁਰਮੁਖਾਂ ਤੋਂ ਵੀ ਚੌਂਕੜਾ ਲਾਉਂਦੇ ਸੀ ਸਵੇਰੇ 5-5 6-6 ਘੰਟੇ। ਹੁਣ ਗੱਲ ਕੀ ਹੈ, ਆਪਾਂ ਵੀ ਲਾਉਂਦੇ ਹਾਂ, ਆਪਾਂ ਵੀ ਪਾਠ ਕਰਨੇ ਆ, ਜਾਂ ਪੁੱਛਦੇ ਰਹਿੰਦੇ ਹਾਂ ਅਸੀਂ ਵੀ ਕਿੰਨੇ ਕਰੀਏ, ਕਿੰਨਾ ਚਿਰ। ਹਰ ਇੱਕ ਦੀ ਇੱਛਾ ਹੁੰਦੀ ਹੈ, ਹੋਣੀ ਵੀ ਚਾਹੀਦੀ ਗੁਰਸਿੱਖ ਦੀ। ਸੋ ਗੱਲ ਕੀ ਹੈ, ਉਹ ਜਿਹੜਾ ਕੰਮ ਕਰ ਰਹੇ ਨੇ, ਜੋ ਪਾਠ ਕਰ ਰਹੇ ਨੇ, ਉਹਦੇ ਪ੍ਰਤੀ ਉਹ ਭ੍ਰਾਂਤੀ ਵਿੱਚ ਨਹੀਂ ਹਨ, ਨਿਸ਼ਚੈ ਵਿੱਚ ਹਨ। ਨਿਸ਼ਚੈ ਹੁੰਦਾ ਹੈ ਕਿ ਜੋ ਮੈਂ ਕੰਮ ਕਰ ਰਿਹਾ ਉਹਦੇ ਪ੍ਰਤੀ ਮੇਰਾ ਮਨ ਪੂਰਾ ਸਾਬਤ ਤਿਆਰ ਇਹਨੂੰ ਮੰਨ ਰਿਹਾ, ਉਹਨੂੰ ਕਹਿੰਦੇ ਨੇ ਨਿਸ਼ਚੈ ਨਾਲ ਕਰਨਾ। ਭ੍ਰਾਂਤੀ ਹੁੰਦੀ ਹੈ ਵੀ ਕਰ ਤੇ ਰਿਆਂ, ਕਈ ਵਾਰੀ ਤੇ ਇੱਕ ਜਪਜੀ ਸਾਹਿਬ ਦਾ ਪਾਠ ਕਰਦਿਆਂ ਕਰਦਿਆਂ ਵਿਚਾਰ ਆ ਜਾਂਦਾ ਵੀ ਪਤਾ ਨਹੀਂ ਇਹਦੇ ਵਿੱਚੋਂ ਕੁਝ ਹੋਣਾ ਵੀ ਹੈ ਕਿ ਨਹੀਂ, ਇਹਨੂੰ ਭ੍ਰਾਂਤੀ ਕਹਿੰਦੇ ਨੇ। ਇੰਨੇ ਸਾਲ ਹੋ ਗਏ ਕਰਦਿਆਂ ਨੂੰ, ਇੰਨਾ ਚਿਰ ਹੋ ਗਿਆ, ਕਾਫੀ ਸਾਲ ਹੋ ਗਿਆ। ਮੈਨੂੰ ਇੱਕ ਕੈਨੇਡਾ ਸਿੰਘ ਮਿਲਿਆ, ਗੱਲਾਂ ਚੱਲ ਪਈਆਂ, ਕਹਿੰਦਾ ਮੈਂ 20 ਸਾਲ ਤੋਂ ਨਿਤਨੇਮ ਕਰ ਰਿਹਾ, ਕੁਝ ਨਹੀਂ ਹੋਇਆ। ਮੈਂ ਕਿਹਾ ਵੀ ਗੁੱਸਾ ਨਾ ਕਰੇ ਤੇ ਬੇਨਤੀ ਕਰਾਂ। ਕਹਿੰਦੇ ਕਿਉਂ ਨਹੀਂ ਹੋਇਆ? ਮੈਂ ਕਿਹਾ ਤੂੰ ਨਿਤਨੇਮ ਨਹੀਂ ਕਰ ਰਿਹਾ, ਤੂੰ ਸਾਲ ਗਿਣ ਰਿਹਾ। ਪ੍ਰੇਮ ਵਿੱਚ ਸਾਲ ਨਹੀਂ ਗਿਣੇ ਜਾਂਦੇ। ਗੁਰੂ ਅਮਰਦਾਸ ਜੀ ਨੇ 12 ਸਾਲ ਸੇਵਾ ਕੀਤੀ। ਅੱਜ ਅਸੀਂ ਸੁਣਾਉਣ ਵਾਲੇ ਕਹਿੰਦੇ ਹਾਂ ਤੇ ਲਿਖਣ ਵਾਲੇ ਲਿਖਦੇ ਨੇ, ਗੁਰੂ ਅਮਰਦਾਸ ਜੀ ਨੂੰ ਜਿੱਦਣ ਗੁਰਤਾ ਗੱਦੀ ਤੇ ਬੈਠੇ ਤੇ ਦੂਜਿਆਂ ਨੇ ਕਿਹਾ ਸੀ, ਮਾੜਾ ਮੋਟਾ ਆਈਡੀਆ ਹੈ ਸੀ, ਸਾਲ ਨਹੀਂ ਸੀ ਗਿਣੇ ਉਹਨਾਂ ਨੇ ਸੇਵਾ ਕਰਦਿਆਂ ਕਦੇ। ਉੱਥੇ ਕੋਈ ਮਕਸਦ ਹੈ ਹੀ ਨਹੀਂ। ਸੰਤ ਦਾ ਸੰਸਾਰ ਦਾ ਪੱਖ ਦਾ ਮਕਸਦ ਹੁੰਦਾ ਹੀ ਨਹੀਂ, ਨਾ ਉਹ ਗਿਣਦਾ, ਨਾ ਉਹ ਨਾਪਦਾ, ਨਾ ਉਹ ਤੋਲਦਾ, ਬਸ ਉਹ ਕਰਦਾ। ਪ੍ਰੇਮ ਕੀ ਹੈ? ਪ੍ਰੇਮ ਫਨਾ ਦਾ ਨਾਂ ਹੈ। ਜਿੱਥੇ ਸੰਸਾਰ ਫਨਾ ਹੋ ਜਾਂਦਾ, ਉੱਥੇ ਫਨਾ ਦਾ ਮਤਲਬ ਇਹ ਨਹੀਂ ਵੀ ਦੁਨੀਆ ਖਤਮ ਹੋ ਜਾਂਦੀ ਹੈ, ਦੁਨੀਆ ਉਵੇਂ ਚੱਲਦੀ ਹੈ, ਉਹ ਵੀ ਦੁਨੀਆ ਵਿੱਚ ਹੀ ਰਹਿੰਦਾ, ਪਰ ਉਹਦਾ ਮਕਸਦ ਦੁਨੀਆ ਨਹੀਂ ਰਹਿੰਦੀ, ਉਹਦਾ ਮਕਸਦ ਪਰਮਾਤਮਾ ਹੋ ਜਾਂਦਾ। ਤਾਂ ਪਹਿਲੀ ਗੱਲ ਬ੍ਰਹਮ ਗਿਆਨੀ ਦੀ ਤਪੱਸਿਆ ਵਿੱਚ ਤੇ ਸਾਡੀ ਤਪੱਸਿਆ ਵਿੱਚ ਫਰਕ ਹੈ। ਉਹਦੀ ਤਪੱਸਿਆ ਨਿਸ਼ਚੈ ਦੇ ਨਾਲ ਹੋ ਰਹੀ ਹੈ, ਸਾਡੀ ਤਪੱਸਿਆ ਭ੍ਰਾਂਤੀ ਵਿੱਚ ਹੋ ਰਹੀ ਹੈ।
ਯਾਨੀ ਕਿ ਉਹਦੇ ਪ੍ਰਤੀ ਦਵੈਤ ਹੈ ਜੋ ਅਸੀਂ ਕਰ ਰਹੇ ਹਾਂ, ਵੀ ਹੋਏਗਾ ਜਾਂ ਨਾ ਹੋਏਗਾ ਜਾਂ ਕਿਵੇਂ ਹੋਏਗਾ, ਇਹ ਉਹਦੇ ਵਿੱਚੋਂ ਮੁੱਕ ਜਾਂਦੀ ਹੈ। ਉਹ ਰੁੱਖ ਵਰਗਾ ਬਣ ਜਾਂਦਾ, ਇੰਨੀ ਧੀਰਜ ਆ ਜਾਂਦੀ ਹੈ, ਉੱਤੋਂ ਸਾਰੀ ਧੁੱਪ ਸਹਿੰਦਾ ਆਪਣੇ ਉੱਤੇ, ਇੱਕੋ ਥਾਂ ਤੇ। ਫਿਰ ਰੁੱਖ ਦਾ ਗੁਣ ਇਹ ਹੈ, ਜਿੱਥੇ ਟਿਕ ਗਿਆ ਜੜ ਨਹੀਂ ਹਿਲਾਉਂਦਾ। ਇਹ ਸਾਰੇ ਗੁਣ ਬਾਣੀ ਵਿੱਚ ਦੱਸੇ ਮਹਾਰਾਜ, ਸਾਰੀਆਂ ਜਾਚਾਂ ਦੱਸੀਆਂ। ਹੁਣ ਕਈ ਸਿੰਘ ਨੇ ਇਦਾਂ ਮਿਲਦੇ, ਪਿੱਛੇ ਪੈਣਗੇ ਵੀ ਕਿਹੜਾ ਪਾਠ ਕਰੀਏ ਕਿਹੜਾ ਵੀ। ਵੇਖੋ, ਪੰਜ ਪਿਆਰਿਆਂ ਨੇ ਅੰਮ੍ਰਿਤ ਛਕਾਇਆ, ਮੈਨੂੰ ਵੀ ਸਿਖਾਇਆ, ਸਾਨੂੰ ਵੀ ਸਿਖਾਇਆ, ਤੁਹਾਨੂੰ ਵੀ ਛਕਾਇਆ। ਉਹਨਾਂ ਜਿਹੜਾ ਕਿਹਾ ਉਹ ਪੜ੍ਹ ਲਓ। ਜਿਹੜੀ ਬਾਣੀ ਜ਼ਿਆਦਾ ਚੰਗੀ ਲੱਗਦੀ ਭਾਈ ਉਹਨੂੰ ਜ਼ਿਆਦਾ ਵਾਰੀ ਪੜ੍ਹ ਲਓ, ਇਦੋਂ ਵੱਧ ਹੋਰ ਕੀ ਹੈ? ਨਹੀਂ ਕੋਈ ਐਵੇਂ ਦਾ ਦੱਸੋ ਵੀ ਟੀਸੀ ਵਾਲੇ ਅੰਬ ਨੂੰ ਹੱਥ ਪੈ ਜਾਏ, ਵੀ ਰਾਤੋਂ ਰਾਤ ਬ੍ਰਹਮ ਗਿਆਨੀ ਬਣ ਜਾਈਏ, ਜਿਵੇਂ ਅੱਜ ਕੱਲ੍ਹ ਪ੍ਰਾਪਰਟੀ ਡੀਲਰ ਨੇ ਵੀ 10 ਲੱਖ ਦਾ ਲੈ ਕੇ 5 ਕਰੋੜ ਦਾ ਵੇਚ ਕੇ ਰਾਤੋਂ ਰਾਤ ਕਰੋੜਪਤੀ। ਐਵੇਂ ਦੀ ਗੱਲ ਨਹੀਂ ਹੈ। ਕੋਈ ਦੱਸੋ ਕੀ ਹੈ, ਕਿਹੜਾ ਸ਼ਬਦ ਹੈ? ਸ਼ਬਦ ਉਹੀ ਹੈ, ਦੂਜਾ ਕੋਈ ਸ਼ਬਦ ਨਹੀਂ। ਬਸ ਗੱਲ ਇਹ ਹੈ, ਅਸੀਂ ਹਰ ਹਫ਼ਤੇ ਬਾਅਦ ਸ਼ਬਦ ਬਦਲ ਲੈਂਦੇ ਹਾਂ।